ਕਿਤਾਬ Kharkoo Lehran De Ang-Sang, ਲੇਖਕ ਸਰਦਾਰ Ajmer Singh. ਸੰਤਾਲੀਵੇਂ ਭਾਗ ਵਿੱਚ ਸੁਣੋ। ਜ਼ਿੰਦਗੀ ਨੇ ਇੱਕ ਹੋਰ ਮੋੜ ਕੱਟਿਆ, ਬੰਦੂਕ ਨੂੰ ਛੱਡ ਕੇ ਕਲਮ ਚੁੱਕੀ। ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਨੀ ਸੌ ਤਰਿਆਨਵੇਂ ਵਿੱਚ ਸਰਕਾਰੀ ਜ਼ਬਰ ਦੀ ਵਜ੍ਹਾ ਕਰਕੇ ਜਦੋਂ ਕੋਈ ਰਾਜਸੀ ਸਰਗਰਮੀ ਕਰਨੀ ਸੰਭਵ ਨਾ ਰਹੀ, ਤਾਂ ਮੈਂ ਆਪਣੇ ਰਾਜਸੀ ਜੀਵਨ ਦੇ ਸਮੁੱਚੇ ਅਨੁਭਵ ਬਾਰੇ ਸਵੈ ਚਿੰਤਨ ਕਰਨ ਦਾ ਮਨ ਬਣਾ ਲਿਆ ਸੀ। ਪਰ ਇਸ ਦੇ ਰਾਹ ਵਿੱਚ ਦੋ ਅਮਲੀ ਔਕੜਾਂ ਸਨ। ਇੱਕ, ਨਵਾਂ ਕਾਰਜ ਕਰਨ ਲਈ ਕੋਈ ਪੱਕਾ ਟਿਕਾਣਾ ਚਾਹੀਦਾ ਸੀ। ਇਹ ਕੰਮ ਕਿਸੇ ਇੱਕੋ ਜਗ੍ਹਾ ਟਿਕ ਕੇ ਬੈਠਿਆਂ ਹੀ ਹੋ ਸਕਦਾ ਸੀ। ਦੂਜਾ, ਜਥੇਬੰਦੀ ਦੀਆਂ ਸਰਗਰਮੀਆਂ ਠੱਪ ਹੋ ਜਾਣ ਕਰਕੇ ਮੇਰਾ ਆਮਦਨ ਦਾ ਕੋਈ ਨੇਮਬੱਧ ਸੋਮਾ ਜਾਂ ਸਾਧਨ ਨਹੀਂ ਰਿਹਾ ਸੀ। ਭਾਵੇਂ ਕਿ ਮੁੱਢ ਤੋਂ ਹੀ ਸੰਜਮੀ ਸੁਭਾਅ ਹੋਣ ਕਰਕੇ ਮੇਰੇ ਖਰਚੇ ਕੋਈ ਜ਼ਿਆਦਾ ਨਹੀਂ ਸਨ, ਪਰ ਫਿਰ ਵੀ ਰੋਜ਼ਮੱਰਾ ਜ਼ਿੰਦਗੀ ਦੀਆਂ ਲੋੜਾਂ ਪੂਰੀਆਂ ਕਰਨ ਲਈ ਨਿਸ਼ਚਿਤ ਆਮਦਨ ਜ਼ਰੂਰੀ ਸੀ। ਉੱਨੀ ਸੌ ਸੱਤਰ ਦੇ ਆਰੰਭ ਵਿੱਚ ਕਾਲਜ ਛੱਡ ਦੇਣ ਤੋਂ ਬਾਅਦ ਮੈਨੂੰ ਇਹਨਾਂ ਦੋਨਾਂ ਸਮੱਸਿਆਵਾਂ ਦਾ ਪਹਿਲੀ ਵਾਰ ਸਾਹਮਣਾ ਕਰਨਾ ਪਿਆ ਸੀ। ਸੰਘਰਸ਼ ਦੇ ਵਹਿਣ ਦੌਰਾਨ ਇਹਨਾਂ ਗੱਲਾਂ ਬਾਰੇ ਕਦੇ ਸੋਚਣ ਦੀ ਲੋੜ ਨਹੀਂ ਪਈ ਸੀ। ਮੈਂ ਇਹ ਸਮੱਸਿਆ ਆਪਣੇ ਦੋ ਤਿੰਨ ਜਿਗਰੀ ਦੋਸਤਾਂ ਨਾਲ ਸਾਂਝੀ ਕੀਤੀ। ਹਰਭਜਨ ਹਲਵਾਰਵੀ ਦਾ ਮੇਰੇ ਨਾਲ ਬਹੁਤ ਗੂੜ੍ਹਾ ਲਗਾਅ ਸੀ। ਉਹ ਮੇਰੇ ਸੁਭਾਅ ਤੇ ਸ਼ਖਸੀਅਤ ਤੋਂ ਚੰਗੀ ਤਰ੍ਹਾਂ ਜਾਣੂ ਸੀ। ਮੈਂ ਉਸ ਨਾਲ ਹਰ ਗੱਲ ਖੁੱਲ੍ਹ ਕੇ ਕਰ ਸਕਦਾ ਸੀ। ਜਦੋਂ ਮੈਂ ਆਪਣੀ ਇਹ ਸਮੱਸਿਆ ਉਸ ਨਾਲ ਸਾਂਝੀ ਕੀਤੀ ਤਾਂ ਉਸ ਨੇ ਆਪਣੀ ਆਦਤ ਅਨੁਸਾਰ ਇਸ ਬਾਰੇ ਥੋੜ੍ਹਾ ਚਿਰ ਗੰਭੀਰਤਾ ਨਾਲ ਸੋਚਣ ਤੋਂ ਬਾਅਦ ਮੈਨੂੰ ਹਿਮਾਚਲ ਪ੍ਰਦੇਸ਼ ਦੇ ਕਿਸੇ ਨਿਵੇਕਲੇ ਜਿਹੇ ਪਿੰਡ ਜਾਂ ਕਸਬੇ ਵਿੱਚ ਮਕਾਨ ਕਿਰਾਏ 'ਤੇ ਲੈ ਕੇ ਸਕੂਲ ਦੇ ਬੱਚਿਆਂ ਨੂੰ ਟਿਊਸ਼ਨਾਂ ਪੜ੍ਹਾਉਣ ਦਾ ਕੰਮ ਚਾਲੂ ਕਰਨ ਦਾ ਸੁਝਾਅ ਦਿੱਤਾ ਸੀ। ਉਸ ਨੇ ਖੁਦ ਆਪਣੇ ਜੀਵਨ ਅੰਦਰ ਇਹ ਕੰਮ ਕੀਤਾ ਹੋਇਆ ਸੀ, ਪਰ ਮੇਰੇ ਮਨ ਨੇ ਇਹ ਕੰਮ ਕਰਨ ਦੀ ਹਾਮੀ ਨਾ ਭਰੀ। ਮੇਰੇ ਇੱਕ ਹੋਰ ਦੋਸਤ ਨੇ ਮੈਨੂੰ ਕਿਸੇ ਅਣਜਾਣੇ ਇਲਾਕੇ ਵਿੱਚ ਜਾ ਕੇ ਡੇਅਰੀ ਖੋਲ੍ਹ ਲੈਣ ਦੀ ਸਲਾਹ ਦਿੱਤੀ, ਜਿਹੜੀ ਮੈਂ ਸੁਣਦਿਆਂ ਹੀ ਰੱਦ ਕਰ ਦਿੱਤੀ ਸੀ। ਫਿਰ ਉਸਨੇ ਖਲ ਬਿਨੌਲੇ ਦੀ ਦੁਕਾਨ ਖੋਲ੍ਹ ਲੈਣ ਦੀ ਸਲਾਹ ਦਿੱਤੀ। ਉਸਨੇ ਦੱਸਿਆ ਕਿ ਸੱਤਰਵਿਆਂ ਵਿੱਚ ਸਾਡੇ ਨਾਲ ਕੰਮ ਕਰਦਾ ਰਿਹਾ ਇੱਕ ਸਾਬਕਾ ਨਕਸਲੀ ਅੱਜ ਕੱਲ੍ਹ ਇਹੀ ਕੰਮ ਕਰਦਾ ਹੈ ਅਤੇ ਇਸ ਵਿੱਚੋਂ ਉਸਦੇ ਪਰਿਵਾਰ ਦਾ ਸੋਹਣਾ ਗੁਜ਼ਾਰਾ ਚੱਲ ਰਿਹਾ। ਉਸਨੇ ਇੱਕ ਹੋਰ ਸਾਬਕਾ ਨਕਸਲੀ ਦੀ ਵੀ ਦੱਸ ਪਾਈ, ਜਿਹੜਾ ਉਸ ਵੇਲੇ ਕੀੜੇ ਮਾਰ ਤੇ ਨਦੀਨਨਾਸ਼ਕ ਦਵਾਈਆਂ ਦੀ ਦੁਕਾਨ ਚਲਾ ਰਿਹਾ ਸੀ।
ਮੈਨੂੰ ਉਸ ਵੱਲੋਂ ਦਿੱਤੇ ਉਪਰੋਕਤ ਸੁਝਾਵਾਂ ਉੱਤੇ ਕੋਫਤ ਤੇ ਨਾਲ ਹੀ ਥੋੜ੍ਹੀ ਚਿੜ ਵੀ ਹੋਈ। ਮੈਂ ਉਸ ਨੂੰ ਕਿਹਾ ਕਿ ਮੇਰੀ ਸਮੱਸਿਆ ਮਹਿਜ਼ ਦਿਨ ਕੱਟੀ ਕਰਨ ਦੀ ਨਹੀਂ ਹੈ। ਮੈਂ ਅਜਿਹੇ ਕੰਮ ਲਈ ਕਾਲਜ ਨਹੀਂ ਛੱਡਿਆ ਸੀ। ਮੈਂ ਤਾਂ ਕਿਸੇ ਜਗ੍ਹਾ ਬੈਠ ਕੇ ਕੋਈ ਸਾਰਥਕ ਬੌਧਿਕ ਕਾਰਜ ਕਰਨਾ ਚਾਹੁੰਦਾ ਹਾਂ। ਸਿੱਖ ਇਨਕਲਾਬ ਕਿਤਾਬ ਦੇ ਲੇਖਕ ਸਰਦਾਰ ਜਗਜੀਤ ਸਿੰਘ ਮੇਰੇ ਭਵਿੱਖ ਬਾਰੇ ਕਾਫੀ ਚਿੰਤਾ ਜਤਾਉਂਦੇ ਰਹਿੰਦੇ ਸਨ। ਉਹਨਾਂ ਦਾ ਖਿਆਲ ਸੀ ਕਿ ਮੈਨੂੰ ਰੂਪੋਸ਼ ਜੀਵਨ ਦਾ ਤਿਆਗ ਕਰਨ ਬਾਰੇ ਗੰਭੀਰਤਾ ਨਾਲ ਸੋਚ ਲੈਣਾ ਚਾਹੀਦਾ ਹੈ। ਉਹਨਾਂ ਨੇ ਇਸ ਮਾਮਲੇ ਵਿੱਚ ਮੇਰੀ ਮਦਦ ਕਰਨ ਦੀ ਪੇਸ਼ਕਸ਼ ਵੀ ਕੀਤੀ ਸੀ, ਪਰ ਰੂਪੋਸ਼ ਜੀਵਨ ਤੋਂ ਸੁਰਖਰੂ ਹੋਣ ਲਈ ਮੈਂ ਆਪਣੇ ਗੌਰਵ ਨਾਲ ਸਮਝੌਤਾ ਨਹੀਂ ਕਰਨਾ ਚਾਹੁੰਦਾ ਸੀ। ਇਸ ਤਰ੍ਹਾਂ ਕੁਝ ਮਹੀਨੇ ਮੈਂ ਇਸ ਸੰਕਟ ਨਾਲ ਜੂਝਦਾ ਰਿਹਾ। ਮੈਂ ਆਪਣੀ ਇਹ ਸਮੱਸਿਆ ਹਰਭਜਨ ਹਲਵਾਰਵੀ ਤੋਂ ਇਲਾਵਾ punjabi ਟ੍ਰਿਬਿਊਨ ਦੇ chief sub editor Daljit Singh Sran ਨਾਲ ਵੀ ਸਾਂਝੀ ਕੀਤੀ ਸੀ। ਮੈਂ ਉਸ ਨੂੰ ਉੱਨੀ ਸੌ ਸੱਤਰ ਤੋਂ ਜਾਣਦਾ ਸੀ ਅਤੇ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਤੋਂ ਬਾਅਦ punjabi ਟ੍ਰਿਬਿਊਨ ਵਿੱਚ ਕੰਮ ਕਰਦੇ ਸਿੱਖ ਹਿਤੈਸ਼ੀ ਪੱਤਰਕਾਰਾਂ ਨੂੰ ਮੈਂ ਅਕਸਰ ਮਿਲਦਾ ਰਹਿੰਦਾ ਸੀ। ਉਹਨਾਂ ਦਿਨਾਂ ਵਿੱਚ daljit Singh ਨੇ ਪਿੰਡ ਵਿੱਚ ਆਪਣੀ ਕੁਝ ਜ਼ਮੀਨ ਵੇਚੀ ਸੀ। ਉਸ ਪੈਸੇ ਨਾਲ ਉਸਨੇ ਆਪਣੇ ਰਿਸ਼ਤੇਦਾਰਾਂ ਨਾਲ ਰਲ ਕੇ ਚੰਡੀਗੜ੍ਹ ਦੇ ਨੇੜੇ ਥੋੜ੍ਹੀ ਬਹੁਤੀ ਜ਼ਮੀਨ ਖਰੀਦਣ ਦਾ ਮਨ ਬਣਾਇਆ ਸੀ। ਅਖੀਰ ਉੱਨੀ ਸੌ ਚੁਰਾਨਵੇਂ ਵਿੱਚ ਉਸ ਨੇ ਸਿਸਵਾਂ ਦੇ ਕੋਲ ਪੰਜ ਕਿੱਲੇ ਜ਼ਮੀਨ ਪਸੰਦ ਕਰ ਲਈ ਸੀ। ਉਸ ਵੇਲੇ ਉਸ ਇਲਾਕੇ ਵਿੱਚ ਜ਼ਮੀਨ ਕਾਫੀ ਸਸਤੀ ਮਿਲ ਜਾਂਦੀ ਸੀ। ਇਸ ਦਾ ਇੱਕ ਕਾਰਨ ਤਾਂ ਇਹ ਸੀ ਕਿ ਉਹ ਜ਼ਮੀਨ ਖੇਤੀ ਪੱਖੋਂ ਬਹੁਤੀ ਉਪਜਾਊ ਨਹੀਂ, ਉੱਥੇ ਨਹਿਰੀ ਪਾਣੀ ਦੀ ਕੋਈ ਸਹੂਲਤ ਨਹੀਂ ਅਤੇ ਧਰਤੀ ਹੇਠਲਾ ਪਾਣੀ ਬਹੁਤ ਡੂੰਘਾ ਹੈ, ਜਿਸ ਕਰਕੇ ਟਿਊਬਵੈੱਲ ਲਾਉਣਾ ਇੰਨਾ ਸੌਖਾ ਨਹੀਂ। ਦੂਜਾ, ਉੱਨੀ ਸੌ ਬਾਨਵੇਂ ਤਰਿਆਨਵੇਂ ਤੱਕ ਉਸ ਖੇਤਰ ਵਿੱਚ ਸਿੱਖ ਖਾੜਕੂਆਂ ਦਾ ਬਹੁਤ ਦਬਦਬਾ ਰਿਹਾ ਸੀ, ਜਿਸ ਕਰਕੇ ਕੋਈ ਵਿਅਕਤੀ ਉੱਧਰ ਨੂੰ ਛੇਤੀ ਕੀਤੇ ਮੂੰਹ ਨਹੀਂ ਕਰਦਾ ਸੀ। daljit Singh ਹੋਰਾਂ ਵੱਲੋਂ ਪਸੰਦ ਕੀਤੀ ਜ਼ਮੀਨ ਮੇਰੇ ਰਹਿਣ ਲਈ ਬਹੁਤ ਢੁਕਵੀਂ ਸੀ। ਆਲੇ ਦੁਆਲੇ ਕੋਈ ਰਿਹਾਇਸ਼ ਨਹੀਂ ਸੀ। ਜ਼ਮੀਨ ਸੜਕ ਤੋਂ ਕਾਫੀ ਹਟਵੀਂ ਸੀ ਅਤੇ ਉਸ ਨੂੰ ਜਿਹੜਾ ਰਾਹ ਲੱਗਦਾ ਸੀ ਉਸ ਵਿੱਚ ਇੰਨੀਆਂ ਉਚਾਣਾਂ ਤੇ ਨਿਵਾਣਾਂ ਸਨ ਕਿ ਉਸ ਉੱਤੇ ਕੋਈ ਗੱਡਾ ਰੇਹੜਾ ਵੀ ਨਹੀਂ ਚੱਲ ਸਕਦਾ ਸੀ। ਸਿਰਫ ਪੈਦਲ ਹੀ ਜਾਇਆ ਜਾ ਸਕਦਾ ਸੀ ਅਤੇ ਮੀਂਹ ਪੈਣ ਦੀ ਸੂਰਤ ਵਿੱਚ ਜੁੱਤੀਆਂ ਹੱਥ ਵਿੱਚ ਫੜ ਕੇ ਤੁਰਨਾ ਪੈਂਦਾ ਸੀ। ਮੈਂ ਇੰਨੀ ਹੀ ਇਕੱਲ ਵਾਂਝੀ ਜਗ੍ਹਾ ਚਾਹੁੰਦਾ ਸੀ, ਪਰ ਸਮੱਸਿਆ ਇਹ ਸੀ ਕਿ daljit Singh ਹੋਰਾਂ ਵੱਲੋਂ ਰਲ ਕੇ ਵੀ ਜ਼ਮੀਨ ਦੇ ਪੈਸੇ ਪੂਰੇ ਨਹੀਂ ਸੀ ਹੋ ਰਹੇ।
ਮੇਰਾ ਵੱਡਾ ਭਰਾ ਹਰਜਸ Singh ਉਸ ਵੇਲੇ ਮੱਧ ਪ੍ਰਦੇਸ਼ ਵਿੱਚ ਟਰਾਂਸਪੋਰਟ ਦਾ ਦਰਮਿਆਨੇ ਜਿਹੇ ਪੱਧਰ ਦਾ ਕਾਰੋਬਾਰ ਕਰਦਾ ਸੀ। ਮੇਰੇ ਰੂਪੋਸ਼ ਜੀਵਨ ਦੌਰਾਨ ਉਹ ਲੋੜ ਪੈਣ ਤੇ ਮੇਰੀ ਮਾਇਕ ਮਦਦ ਕਰਦਾ ਰਹਿੰਦਾ ਸੀ। ਸੋ ਮੈਂ ਉਸ ਕੋਲੋਂ ਥੋੜ੍ਹੇ ਜਿਹੇ ਪੈਸੇ ਫੜ ਲਏ ਸਨ। ਇਸ ਤਰ੍ਹਾਂ ਜ਼ਮੀਨ ਦਾ ਸੌਦਾ ਨੇਪਰੇ ਚੜ੍ਹ ਗਿਆ ਸੀ। ਪਰ ਉਸ ਵੇਲੇ ਉੱਥੇ ਨਾ ਪਾਣੀ ਦਾ ਇੰਤਜ਼ਾਮ ਸੀ ਅਤੇ ਨਾ ਹੀ ਬਿਜਲੀ ਸੀ। ਬਿਜਲੀ ਦੇ ਦਫ਼ਤਰ ਤੋਂ ਪੁੱਛਣ ਤੋਂ ਪਤਾ ਚੱਲਿਆ ਕਿ ਗਾਹਕ ਵੱਲੋਂ ਆਪਣੇ ਪੱਲਿਓਂ ਬਿਜਲੀ ਦੀ ਲਾਈਨ ਤੇ ਟਰਾਂਸਫਾਰਮਰ ਦੇ ਪੈਸੇ ਭਰਨ ਉਪਰੰਤ ਹੀ ਕੁਨੈਕਸ਼ਨ ਮਿਲ ਸਕਦਾ ਸੀ। ਅਸੀਂ ਡੇਢ ਸਾਲ ਬਾਅਦ ਉਹ ਪੈਸੇ ਭਰ ਸਕੇ ਸੀ। ਜਨਵਰੀ ਉੱਨੀ ਸੌ ਛਿਆਨਵੇਂ ਵਿੱਚ ਅਸੀਂ ਉੱਥੇ ਟਿਊਬਵੈੱਲ ਦਾ ਬੋਰ ਕਰ ਲਿਆ ਸੀ ਅਤੇ ਮੀਟਰ ਤੇ ਸਟਾਰਟਰ ਆਦਿ ਲਗਾਉਣ ਲਈ ਇੱਕ ਛੋਟਾ ਜਿਹਾ ਕਮਰਾ ਵੀ ਛੱਤ ਲਿਆ ਸੀ। ਇਸ ਤਰ੍ਹਾਂ ਅਪ੍ਰੈਲ ਉੱਨੀ ਸੌ ਛਿਆਨਵੇਂ ਵਿੱਚ ਮੈਂ ਬਿਜਲੀ ਤੇ ਪਾਣੀ ਤੋਂ ਬਗੈਰ ਹੀ ਉੱਥੇ ਰਹਿਣਾ ਸ਼ੁਰੂ ਕਰ ਦਿੱਤਾ ਸੀ। ਦਸਾਂ ਕੁ ਕਿੱਲਿਆਂ ਦੇ ਫਾਸਲੇ ਤੇ ਇੱਕ ਅਮੀਰ ਬੰਦੇ ਦਾ ਕਾਫੀ ਵੱਡਾ ਫਾਰਮ ਸੀ। ਉਹ ਆਪ ਉੱਥੇ ਘੱਟ ਵੱਧ ਹੀ ਆਉਂਦਾ ਸੀ। ਸਾਰਾ ਕੰਮ ਮੈਨੇਜਰ ਤੇ ਮਜ਼ਦੂਰਾਂ ਦੇ ਸਿਰ ਤੇ ਛੱਡਿਆ ਹੋਇਆ ਸੀ। ਮੈਨੂੰ ਨਹਾਉਣ ਤੇ ਕੱਪੜੇ ਧੋਣ ਲਈ ਹਰ ਰੋਜ਼ ਉੱਥੇ ਜਾਣਾ ਪੈਂਦਾ ਸੀ। ਉੱਥੋਂ ਹੀ ਮੈਂ ਪੀਣ ਲਈ ਤੇ ਭਾਂਡੇ ਧੋਣ ਲਈ ਪਾਣੀ ਲੈ ਆਉਂਦਾ ਸੀ। ਰਾਤ ਨੂੰ ਰੌਸ਼ਨੀ ਲਈ ਮੈਂ ਚਾਰਜ ਹੋਣ ਵਾਲੀ ਬੈਟਰੀ ਰੱਖੀ ਹੋਈ ਸੀ, ਜਿਸ ਨੂੰ ਦਿਨ ਵੇਲੇ ਪਿੰਡ ਵਿੱਚ ਇੱਕ ਜਾਣਕਾਰ ਦੇ ਘਰ ਚਾਰਜਿੰਗ ਤੇ ਲਾ ਦਿੰਦਾ ਸੀ। daljit ਸਿੰਘ ਬਿੱਟੂ ਤੇ ਗਾਮੇ ਦੀ ਗ੍ਰਿਫਤਾਰੀ। ਬਾਰਾਂ ਅਪ੍ਰੈਲ ਉੱਨੀ ਸੌ ਛਿਆਨਵੇਂ ਨੂੰ ਸਵੇਰੇ ਦਸ ਕੁ ਵਜੇ ਮੈਂ ਕਮਰੇ ਵਿੱਚ ਬੈਠਾ ਕਿਤਾਬ ਪੜ੍ਹ ਰਿਹਾ ਸੀ ਕਿ ਮੈਂ ਦੂਰੋਂ ਹੀ daljit Singh ਸਰਾਂ ਨੂੰ ਪੈਦਲ ਆਉਂਦਿਆਂ ਦੇਖਿਆ। ਉਸ ਵੇਲੇ ਉੱਥੇ ਕਾਰ ਜਾਂ ਸਕੂਟਰ ਨਹੀਂ ਪਹੁੰਚ ਸਕਦਾ ਸੀ। daljit Singh ਕਾਰ ਨੂੰ ਪਿੰਡ ਵਿੱਚ ਇੱਕ ਜਾਣਕਾਰ ਦੇ ਘਰ ਖੜ੍ਹੀ ਕਰਕੇ ਆਇਆ ਸੀ। ਉਸ ਨੇ ਆਪਣੇ ਹੱਥ ਵਿੱਚ ਅਖਬਾਰਾਂ ਫੜੀਆਂ ਹੋਈਆਂ ਸਨ। ਉਸ ਨੇ ਆਉਂਦੇ ਹੀ ਅਖਬਾਰਾਂ ਮੇਰੇ ਅੱਗੇ ਕਰ ਦਿੱਤੀਆਂ। ਮੈਂ ਮੁੱਖ ਸਫ਼ੇ ਤੇ ਨਜ਼ਰ ਮਾਰੀ ਤਾਂ daljit ਸਿੰਘ ਬਿੱਟੂ ਤੇ ਗਾਮੇ ਦੀ ਗ੍ਰਿਫਤਾਰੀ ਦੀ ਖਬਰ ਪ੍ਰਮੁੱਖਤਾ ਨਾਲ ਛਪੀ ਹੋਈ ਸੀ। ਖਬਰ ਪੜ੍ਹ ਕੇ ਪਤਾ ਚੱਲਿਆ ਕਿ ਉਹ ਪਿਛਲੇ ਕਈ ਸਾਲਾਂ ਤੋਂ ਨਕਲੀ ਪਛਾਣਾਂ ਨਾਲ ਰੋਪੜ ਜ਼ਿਲ੍ਹੇ ਦੇ ਥਾਣਾ ਨੰਗਲ ਦੇ ਪਿੰਡ ਸੁਵਾੜਾ ਵਿੱਚ ਰਹਿ ਰਹੇ ਸਨ। ਉਹਨਾਂ ਨੇ ਉੱਨੀ ਸੌ ਸਤਾਸੀ ਵਿੱਚ ਜੰਗੀ ਦਾਅ-ਪੇਚ ਦੇ ਨੁਕਤਾ ਨਜ਼ਰ ਤੋਂ ਲੁਧਿਆਣੇ ਦੇ ਮਸ਼ਹੂਰ ਬੈਂਕ ਡਾਕੇ ਦੇ ਪੈਸਿਆਂ ਨਾਲ ਉੱਥੇ ਜ਼ਮੀਨ ਖਰੀਦ ਕੇ ਆਪਣੀ ਸੁਰੱਖਿਅਤ ਠਾਹਰ ਬਣਾ ਲਈ ਹੋਈ ਸੀ। ਆਪਣੀ ਅਸਲੀ ਪਛਾਣ ਛੁਪਾਉਣ ਲਈ ਉਹਨਾਂ ਨੇ ਲੋਕਾਂ ਨੂੰ ਇਹ ਦੱਸਿਆ ਸੀ ਕਿ ਨਵੰਬਰ ਉੱਨੀ ਸੌ ਚੁਰਾਸੀ ਦੇ ਸਿੱਖ ਵਿਰੋਧੀ ਦੰਗਿਆਂ ਦੌਰਾਨ ਉਹਨਾਂ ਨੂੰ ਉੜੀਸਾ ਵਿੱਚ ਆਪਣਾ ਘਰ ਤੇ ਜ਼ਮੀਨ ਜਾਇਦਾਦ ਛੱਡ ਕੇ ਆਉਣਾ ਪੈ ਗਿਆ ਸੀ। ਗੁਰਸ਼ਰਨ Singh ਗਾਮੇ ਦੀ ਪਤਨੀ ਤੇ ਦੋ ਪੁੱਤਰ ਵੀ ਉਹਨਾਂ ਦੇ ਨਾਲ ਹੀ ਰਹਿੰਦੇ ਸਨ, ਜਿਸ ਕਰਕੇ ਇੰਨੇ ਸਾਲਾਂ ਤੱਕ ਉਹਨਾਂ ਉੱਤੇ ਕਿਸੇ ਨੂੰ ਸ਼ੱਕ ਨਹੀਂ ਸੀ ਹੋਇਆ।
ਗਿਆਰਾਂ ਅਪ੍ਰੈਲ ਦੇ ਵੱਡੇ ਤੜਕੇ ਪੁਲਿਸ ਨੇ ਉਹਨਾਂ ਨੂੰ ਘਰ ਵਿੱਚ ਸੁੱਤੇ ਪਿਆਂ ਨੂੰ ਹੀ ਕਾਬੂ ਕਰ ਲਿਆ ਸੀ। daljit Singh ਸਰਾਂ ਵੱਲੋਂ ਇਹ ਖਬਰ ਦੇਣ ਲਈ ਮੇਰੇ ਕੋਲ ਉਚੇਚਾ ਚੱਲ ਕੇ ਆਉਣ ਦਾ ਮਕਸਦ ਮੈਨੂੰ ਸਾਵਧਾਨ ਕਰਨਾ ਸੀ, ਕਿਉਂਕਿ ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਪੁਲਿਸ ਇਸ ਤਰੀਕੇ ਨਾਲ ਰਹਿ ਰਹੇ ਓਪਰੇ ਬੰਦਿਆਂ ਬਾਰੇ ਪੁੱਛ ਪੜਤਾਲ ਕਰ ਸਕਦੀ ਸੀ। ਸਾਡੀ ਜ਼ਮੀਨ ਬਾਰੇ ਪਿੰਡ ਦੇ ਲੋਕਾਂ ਨੂੰ ਇੰਨਾ ਹੀ ਪਤਾ ਸੀ ਕਿ ਇਹ punjabi ਟ੍ਰਿਬਿਊਨ ਦੇ ਪੱਤਰਕਾਰ ਨੇ ਖਰੀਦੀ ਹੈ, ਜਿਸ ਕਰਕੇ ਉਹਨਾਂ ਨੇ ਆਪਣੇ ਆਪ ਹੀ ਇਸ ਦਾ ਨਾਂ ਟ੍ਰਿਬਿਊਨ ਫਾਰਮ ਪਾ ਲਿਆ ਸੀ। ਮੈਨੂੰ ਲੋਕ daljit Singh ਦਾ ਵੱਡਾ ਭਰਾ ਸਮਝਦੇ ਸਨ। ਟ੍ਰਿਬਿਊਨ ਫਾਰਮ ਵਾਲਾ ਇਹ ਓਹਲਾ ਮੇਰੇ ਲਈ ਬਹੁਤ ਸਹਾਈ ਹੋਇਆ। ਸਾਥੋਂ ਥੋੜ੍ਹੀ ਹੀ ਦੂਰ ਸਿਸਵਾਂ ਵਿੱਚ ਰਜੀਵ ਗੁਪਤਾ ਨਾਮ ਦੇ ਬਦਨਾਮ ਆਈ ਪੀ ਐਸ ਅਫਸਰ ਦਾ ਫਾਰਮ ਸੀ। ਖਾੜਕੂ ਦੌਰ ਅੰਦਰ ਪੁਲਿਸ ਅਫਸਰਾਂ ਨੇ ਬਹੁਤ ਪੈਸਾ ਲੁੱਟਿਆ ਸੀ। ਉਸ ਕਾਲੇ ਧਨ ਨੂੰ ਚਿੱਟਾ ਕਰਨ ਲਈ ਬਹੁਤ ਸਾਰੇ ਪੁਲਿਸ ਅਫਸਰਾਂ ਨੇ ਇਸ ਇਲਾਕੇ ਵਿੱਚ ਕੌਡੀਆਂ ਦੇ ਭਾਅ ਜ਼ਮੀਨਾਂ ਖਰੀਦ ਲਈਆਂ ਸਨ। ਉਹਨਾਂ ਨੇ ਕੁਝ ਨਾਲ ਲੱਗਦੀਆਂ ਸ਼ਾਮਲਾਟ ਜ਼ਮੀਨਾਂ ਉੱਤੇ ਨਾਜਾਇਜ਼ ਕਬਜ਼ੇ ਕਰ ਲਏ ਸਨ। ਰਜੀਵ ਗੁਪਤਾ ਨੇ ਆਪਣੀ ਸੁਰੱਖਿਆ ਲਈ ਆਪਣੀ ਜ਼ਮੀਨ ਉੱਤੇ ਵਿਸ਼ੇਸ਼ ਪੁਲਿਸ ਚੌਂਕੀ ਬਣਾਈ ਹੋਈ ਸੀ। ਫਾਰਮ ਦਾ ਜ਼ਿਆਦਾ ਕੰਮ ਪੁਲਿਸ ਮੁਲਾਜ਼ਮ ਹੀ ਕਰਦੇ ਸਨ। ਜਦੋਂ ਸਾਡੀ ਜ਼ਮੀਨ ਤੇ ਬਿਜਲੀ ਪਹੁੰਚ ਗਈ ਤਾਂ ਅਸੀਂ ਖੇਤੀ ਕਰਨੀ ਸ਼ੁਰੂ ਕਰ ਦਿੱਤੀ ਸੀ, ਪਰ ਉਸ ਵੇਲੇ ਮੇਰੇ ਕੋਲ ਖੇਤੀ ਲਈ ਲੋੜੀਂਦੇ ਸੰਦ ਸਾਧਨ ਨਹੀਂ ਸਨ, ਜਿਸ ਕਰਕੇ ਮੈਨੂੰ ਕਦੇ ਕਦਾਈਂ ਪੁਲਿਸ ਚੌਂਕੀ ਦੇ ਮੁਲਾਜ਼ਮਾਂ ਕੋਲੋਂ ਕੋਈ ਸੰਦ ਸੰਦੇੜਾ ਲੈਣਾ ਪੈ ਜਾਂਦਾ ਸੀ। ਇਸ ਤਰੀਕੇ ਨਾਲ ਅਸੀਂ ਇੱਕ ਦੂਜੇ ਦੇ ਜਾਣੂ ਹੋ ਗਏ ਸੀ। daljit Singh ਬਿੱਟੂ ਤੇ ਗੁਰਸ਼ਰਨ ਸਿੰਘ ਗਾਮਾ ਦੀ ਗ੍ਰਿਫਤਾਰੀ ਦੀ ਖਬਰ ਛਪਣ ਤੋਂ ਅਗਲੇ ਦਿਨ ਤੇਰਾਂ ਅਪ੍ਰੈਲ ਮੈਂ ਸਵੇਰੇ ਦਸ ਵਜੇ ਦੇ ਕਰੀਬ ਚੰਡੀਗੜ੍ਹ ਜਾਣ ਲਈ ਸੜਕ ਉੱਤੇ ਖੜ੍ਹਾ ਲੋਕਲ ਬੱਸ ਉਡੀਕ ਰਿਹਾ ਸੀ। ਇੰਨੇ ਨੂੰ ਪੁਲਿਸ ਚੌਂਕੀ ਦੇ ਇੱਕ ਹੌਲਦਾਰ ਨੇ ਮੇਰੇ ਕੋਲ ਆ ਕੇ ਆਪਣਾ ਸਕੂਟਰ ਰੋਕ ਲਿਆ ਅਤੇ ਉਸ ਨੇ ਮੇਰੇ ਬਿਨਾਂ ਕਹੇ ਹੀ ਚੰਡੀਗੜ੍ਹ ਤੱਕ ਜਾਣ ਲਈ ਮੈਨੂੰ ਸਕੂਟਰ ਉੱਤੇ ਬੈਠਣ ਦੀ ਸੁਲਾਹ ਮਾਰੀ। ਮੈਂ ਝੱਟ ਉਸ ਦੇ ਪਿੱਛੇ ਬੈਠ ਗਿਆ। ਰਾਹ ਵਿੱਚ ਮੈਂ ਉਸ ਨਾਲ ਵੈਸੇ ਹੀ ਦੋ ਖਾੜਕੂਆਂ ਦੇ ਫੜੇ ਜਾਣ ਦੀ ਗੱਲ ਤੋਰ ਲਈ। ਉਹ ਇੱਕਦਮ ਬੋਲ ਉੱਠਿਆ, ਜੀ ਪੁੱਛੋ ਨਾ, ਕੱਲ੍ਹ ਸ਼ਾਮ ਨੂੰ ਹੀ ਉੱਥੋਂ ਮੁੜੇ ਹਾਂ, ਅਜੇ ਤੱਕ ਨੀਂਦ ਪੂਰੀ ਨਹੀਂ ਹੋਈ। ਤਿੰਨ ਜ਼ਿਲ੍ਹਿਆਂ ਦੀ ਪੁਲਿਸ ਪਹੁੰਚੀ ਹੋਈ ਸੀ। ਮੈਂ ਭੋਲਾ ਜਿਹਾ ਬਣ ਕੇ ਕਿਹਾ ਕਿ ਦੇਖ ਲਓ, ਇੰਨੇ ਸਾਲ ਉਹਨਾਂ ਬਾਰੇ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ। ਉਸ ਨੇ ਇੱਕਦਮ ਜਵਾਬ ਦਿੱਤਾ, ਇਸ ਤਰ੍ਹਾਂ ਕਿਸੇ ਨੂੰ ਕੀ ਪਤਾ ਲੱਗ ਸਕਦਾ ਹੈ ਜਿੰਨਾ ਚਿਰ ਕੋਈ ਦੱਸਦਾ ਨਹੀਂ। ਭਗੌੜਾ ਬੰਦਾ ਭਾਵੇਂ ਤੁਹਾਡੇ ਨਾਲ ਬੈਠਾ ਹੋਵੇ, ਕੀ ਪਤਾ ਚੱਲਦਾ ਹੈ। ਉਸ ਦਾ ਜਵਾਬ ਸੁਣ ਕੇ ਮੈਂ ਅੰਦਰੋਂ ਅੰਦਰ ਹੀ ਹੱਸਿਆ। ਮੈਂ ਸੋਚਿਆ ਇਹ ਤਾਂ ਚੁਟਕਲਾ ਹੀ ਬਣ ਗਿਆ। ਪੀਜੀਆਈ ਪਹੁੰਚ ਕੇ ਮੈਂ ਉਸ ਦਾ ਧੰਨਵਾਦ ਕੀਤਾ ਤੇ ਆਪਣੇ ਰਾਹ ਪੈ ਗਿਆ।
ਕਿਤਾਬ ਖਾੜਕੂ ਲਹਿਰਾਂ ਦੇ ਅੰਗ ਸੰਗ, ਲੇਖਕ ਸਰਦਾਰ Ajmer Singh, ਭਾਗ ਸੰਤਾਲੀਵਾਂ, ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।